ਚੋਣ ਕਮਿਸ਼ਨ ਨੇ ਪਿੰਡਾਂ 'ਚ ਸਰਪੰਚੀ ਪੰਚੀ ਦੀਆਂ ਚੋਣਾਂ ਦੇ ਲਈ ਚੋਣ ਨਿਸ਼ਾਨਾਂ ਦੀ ਸੂਚੀ ਵੀ ਜਾਰੀ ਕਰ ਦਿੱਤੀ ਹੈ। ਪਹਿਲੇ ਪੜਾਅ 'ਚ 12,000 ਤੋਂ ਵੱਧ Punjab ਦੇ ਪਿੰਡਾਂ 'ਚ ਪੰਚ ਸਰਪੰਚ ਚੁਣੇ ਜਾਣੇ ਆ। Punjab ਦੇ ਪਿੰਡਾਂ ਨੂੰ ਨਵੇਂ ਪੰਚ ਸਰਪੰਚ ਅਕਤੂਬਰ ਮਹੀਨੇ 'ਚ ਮਿਲ ਸਕਦੇ ਆ ਜਨਾਬ। ਭਗਤ ਸਿੰਘ ਦੇ ਸਹਾਰੇ ਬਦਲਾਅ ਵਾਲੇ ਅੱਗੇ ਵਧ ਰਹੇ ਆ, ਬੇਸ਼ੱਕ ਏਜੰਸੀਆਂ ਤੇ ਸਵਾਲ ਜਿਉਂ ਦੇ ਤਿਉਂ ਖੜੇ ਆ। Arvindkejriwal ਨੇ ਬਾਹਰ ਆ ਕੇ ਅਸਤੀਫਾ ਦੇ ਦਿੱਤਾ ਜਾਂ ਅਸਤੀਫੇ ਦੇਣ ਦਾ ਐਲਾਨ ਕਰਤਾ, ਭਲਕੇ ਨੂੰ ਅਸਤੀਫਾ ਦੇ ਕੇ ਨਵਾਂ ਮੁੱਖ ਮੰਤਰੀ ਚੁਣਨਾ। ਕਹਿੰਦੇ ਰਵਨੀਤ ਬਿੱਟੂ Rahulgandhi ਨੂੰ ਅੱਤਵਾਦੀ ਦੱਸਣ ਲੱਗੇ। ਬਦਨਾਮੀਆਂ ਵੀ ਖੱਟੀਆਂ ਹੋਈਆਂ ਨੇ ਪਰਿਵਾਰ ਨੇ, Punjab ਦਾ ਰਾਜ ਭਾਗ ਵੀ ਚਲਾਇਆ, ਦਮ ਭਰਦੇ ਨੇ ਕਿ Punjab 'ਚ ਅਮਨ ਸ਼ਾਂਤੀ ਅਸੀਂ ਓ ਕਰਾਈ ਆ, ਹੈ ਨਾ। ਝੂਠੇ ਪੁਲਿਸ ਮੁਕਾਬਲਿਆਂ ਦੇ ਮਾਮਲਿਆਂ 'ਚ ਵੀ ਕਰਦੇ ਨੇ। ਕਹਿੰਦੇ ਜੀ ਹਰਿਆਣੇ ਦੇ ਵਿੱਚ ਰਾਜਨੀਤਿਕ ਪਾਰਟੀਆਂ ਦੀ ਤਿਆਰੀ ਪੂਰੀ ਆ, ਚੋਣ ਦੰਗਲ ਭਖ ਗਿਆ ਤੇ ਬਬੀਤਾ ਫੋਗਾਟ ਵੀ ਹੈ, ਕਿਉਂਕਿ ਕਾਂਗਰਸ ਨੇ ਸੁਨੀਤਾ ਫੋਗਾਟ ਨੂੰ ਟਿਕਟ ਦਿੱਤੀ ਹੈ, ਬਜਰੰਗ ਪੂਨੀਆ ਵੀ ਉਧਰੋਂ ਸਟਾਰ ਪ੍ਰਚਾਰਕਾਂ 'ਚ ਨੇ, ਤੇ ਇਸ ਲਈ ਭਾਜਪਾ ਨੇ ਉਹਦੀ ਕਾਟ ਕੱਢੀ ਕਿ ਪਿਛਲੀ ਵਾਰ ਬਬੀਤਾ ਨੂੰ ਲੜਾਇਆ ਸੀ, ਐਤਕੀ ਸਟਾਰ ਪ੍ਰਚਾਰਕਾਂ 'ਚ ਪਾ ਲਓ। Global Punjab TV ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global Punjab TV, ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। Punjab ਦੇ ਪਿੰਡਾਂ 'ਚ ਇੱਕ ਵਾਰ ਫਿਰ ਚਰਚਾ ਤੁਰੀ ਹੈ ਕਿ ਪਿੰਡਾਂ ਨੂੰ ਨਵੇਂ ਸਰਪੰਚ ਮਿਲ ਸਕਦੇ ਆ, ਨਵੇਂ ਪੰਚ ਮਿਲ ਸਕਦੇ ਆ। ਜੀ ਹਾਂ, ਕਦੀ ਚੋਣਾਂ ਸਤੰਬਰ 'ਚ ਹੋਣ ਦੀ ਗੱਲ ਆਉਂਦੀ ਹੈ, ਕਦੀ ਨਵੰਬਰ ਤੱਕ ਜਾਣ ਦੀ ਗੱਲ ਆਉਂਦੀ ਹੈ, ਪਰ ਹੁਣ ਸਰਕਾਰ ਦੇ ਵਿਹੜੇ ਵੀ ਗੱਲ ਚੱਲੀ ਹੈ ਤੇ ਚੋਣ ਕਮਿਸ਼ਨ ਨੇ ਪਿੰਡਾਂ 'ਚ ਸਰਪੰਚੀ ਪੰਚੀ ਦੀਆਂ ਚੋਣਾਂ ਦੇ ਲਈ ਚੋਣ ਨਿਸ਼ਾਨਾਂ ਦੀ ਸੂਚੀ ਵੀ ਜਾਰੀ ਕਰ ਦਿੱਤੀ ਹੈ, ਤੇ ਜਿਹ 'ਚੋਂ ਇਹ ਚਰਚਾ ਨਿਕਲੀ ਹੈ ਕਿ ਹੁਣ ਚੋਣਾਂ ਅਕਤੂਬਰ 'ਚ ਹੋ ਸਕਦੀਆਂ। ਅਕਤੂਬਰ ਦੇ ਅੱਧ ਤੱਕ ਜਾਂਦਿਆਂ ਜਾਂਦਿਆਂ Punjab ਦੇ ਵਿੱਚ ਸਰਪੰਚ ਪੰਚ ਨਵੇਂ ਮਿਲ ਸਕਦੇ ਆ, Punjab ਦੇ ਪਿੰਡਾਂ ਨੂੰ ਨਵੇਂ ਪੰਚ ਸਰਪੰਚ ਮਿਲ ਸਕਦੇ ਆ। ਲਗਭਗ ਇਹਦੀ ਤਿਆਰੀ ਮਹਿਸੂਸ ਕੀਤੀ ਜਾ ਰਹੀ ਹੈ। ਅੰਦਾਜ਼ਾ ਲਾਇਆ ਜਾ ਰਿਹਾ ਜੇਕਰ ਸਾਰਾ ਕੁਝ ਠੀਕ ਰਹਿੰਦਾ ਤਾਂ ਦੋ ਪੜਾਵਾਂ 'ਚ ਪੰਚਾਇਤੀ ਦੌਰ ਦੀਆਂ ਚੋਣਾਂ ਹੋਣੀਆਂ। ਪਹਿਲੇ ਪੜਾਅ 'ਚ 12,000 ਤੋਂ ਵੱਧ Punjab ਦੇ ਪਿੰਡਾਂ 'ਚ ਪੰਚ ਸਰਪੰਚ ਚੁਣੇ ਜਾਣੇ ਆ, ਜਿਹੜਾ ਕਿ ਅਕਤੂਬਰ ਦੇ ਅੱਧ ਤੱਕ ਜਾ ਕੇ ਚੋਣਾਂ ਹੋਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਤੇ ਇਸ ਤੋਂ ਬਾਅਦ ਫਿਰ ਵਕਫਾ ਪਾ ਕੇ ਜਦੋਂ ਨਗਰ ਨਿਗਮ, ਨਗਰ ਕੌਂਸਲ ਦੀਆਂ ਚੋਣਾਂ ਹੋਣ, ਉਸ ਦੌਰ ਦੇ ਦੌਰਾਨ ਹੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵੀ ਹੋ ਸਕਦੀਆਂ। ਸੋ ਇਸ ਸੰਭਾਵਨਾ ਦੇ ਵਿੱਚ ਪਿੰਡਾਂ 'ਚ ਇੱਕ ਵਾਰ ਫਿਰ ਨਵੀਂ ਹਲਚਲ, ਨਵੀਂ ਪਹਿਲਕਦਮੀ ਨਜ਼ਰ ਆ ਰਹੀ ਹੈ। ਪਤਾ ਨਹੀਂ ਹੁਣ ਕਿਹਦੇ ਘਰੇ ਦੀਵਾਲੀ ਮਨਾਈ ਜਾਣੀ ਹੈ ਤੇ ਕਿਹਦੇ ਘਰੇ ਨਹੀਂ, ਕਿਉਂਕਿ ਇਹ ਦੁਸਹਿਰੇ ਦੀਵਾਲੀ ਦੇ ਨੇੜੇ ਤੇੜੇ ਜਾ ਰਹੀ ਹੈ ਪ੍ਰਕਿਰਿਆ। ਪਤਾ ਲੱਗਾ ਕਿ Punjab ਦੇ ਵਿੱਚ Punjab ਸਰਕਾਰ ਨੇ ਇਸ ਗੱਲ ਦੇ ਉੱਤੇ ਮੰਥਨ ਸ਼ੁਰੂ ਕੀਤਾ ਹੈ ਕਿ ਆਪਾਂ ਜੇ ਅਕਤੂਬਰ ਦੇ ਅੱਧ ਤੱਕ ਜਾਂਦਿਆਂ ਜਾਂਦਿਆਂ ਚੋਣਾਂ ਕਰਾ ਲਈਏ ਤੇ ਉਹ ਤੋਂ ਬਾਅਦ ਜਿਮਨੀ ਚੋਣ ਵਾਲੀ ਪ੍ਰਕਿਰਿਆ ਜੇ ਫਿਰ ਬਾਅਦ ਚੋਂ ਵੀ ਹੁੰਦੀ ਹੈ ਹੋ ਜਵੇ, ਕਿਉਂਕਿ ਲਗਾਤਾਰ ਅਦਾਲਤ ਚੋਂ, ਮਾਣਯੋਗ Punjab ਹਰਿਆਣਾ ਹਾਈ ਕੋਰਟ ਚੋਂ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਤੇ ਨਗਰ ਨਿਗਮ, ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਵੀ ਸਰਕਾਰ ਨੂੰ ਝਾੜਾਂ ਖਾਣੀਆਂ ਪੈ ਰਹੀਆਂ। ਬੇਸ਼ੱਕ ਲੰਘੇ ਮਾਨਸੂਨ ਸੈਸ਼ਨ ਦੇ ਵਿੱਚ ਸਰਕਾਰ ਨੇ ਜਿਹੜਾ ਪੰਚਾਇਤੀ ਸੋਧ ਐਕਟ ਸੀਗਾ ਉਹਦੇ ਵਿੱਚ ਸੋਧ ਕੀਤੀਆਂ ਕੁਝ, ਸੋਧ ਬਿੱਲ ਦੇ ਉਹਦੇ ਹਵਾਲੇ ਨਾਲ ਇਹਨਾਂ ਨੇ ਤੈਅ ਕੀਤਾ ਬਈ ਇੱਕ ਤਾਂ ਜਿਹੜਾ ਰਾਖਵਾਂ ਕਰਨ ਵਾਲਾ ਪੈਟਰਨ ਹੈ, ਹੁਣ ਉਹਦਾ ਨਵੇਂ ਸਿਰੇ ਤੋਂ ਮੁਲਾਂਕਣ ਹੋਣਾ, ਕਿਉਂਕਿ ਪਹਿਲਾਂ ਉਹ ਜ਼ਿਲ੍ਹਾ ਪੱਧਰ 'ਤੇ ਸੀ, ਹੁਣ ਉਹ ਬਲਾਕ ਪੱਧਰ 'ਤੇ ਹੋ ਗਿਆ। ਸੋ ਇਸ ਲਈ ਉਹ ਰੋਟੇਸ਼ਨ ਦੁਬਾਰਾ ਤੈਅ ਹੋਣੀਆਂ ਨੇ। ਦੂਸਰਾ, ਪਾਰਟੀ ਕਿਸੇ ਵੀ ਪਾਰਟੀ ਦੇ ਚੋਣ ਨਿਸ਼ਾਨ 'ਤੇ ਚੋਣਾਂ ਪੰਚਾਇਤੀ ਨਹੀਂ ਹੋਣਗੀਆਂ। ਬੇਸ਼ੱਕ ਉਹ ਪਹਿਲਾਂ ਵੀ ਨਹੀਂ ਹੁੰਦੀਆਂ ਸੀ, ਪਰ ਹੁਣ ਉਹ ਮੱਦ ਬਿਲਕੁਲ ਖਤਮ ਕਰਤੀ ਆ। ਸੋ ਇਹ ਦੋ ਪਹਿਲੂ ਉਹਦੇ ਵਿੱਚ ਹੈਗੇ ਨੇ ਜਿਹੜੇ ਅਹਿਮ ਨੇ। ਸੋ ਇਸ ਲਈ ਰਾਜ ਚੋਣ ਕਮਿਸ਼ਨ ਵੱਲੋਂ ਜਿਵੇਂ ਨਿਸ਼ਾਨਾਂ ਦੀ ਸੂਚੀ ਜਾਰੀ ਹੋ ਗਈ ਆ, ਸੀਟਾਂ ਤੈਅ ਨੇ, ਸਾਰਾ ਕੁਝ ਰਾਖਵਾਂ ਕਰਨ ਦੇ ਹਵਾਲੇ ਨਾਲ ਸੂਚੀਆਂ ਲਗਭਗ ਨਵੇਂ ਸਿਰਿਓਂ ਬਣ ਗਈਆਂ ਨੇ। ਸੋ ਵੋਟਾਂ ਦੀ ਸੁਧਾਈ ਦਾ ਕੰਮ ਨਿਬੜ ਚੁੱਕਿਆ ਤੇ ਹੁਣ Punjab ਸਰਕਾਰ ਵੀ ਇਹਦੇ ਨੂੰ ਲੈ ਕੇ ਥੋੜ੍ਹੀ ਜਿਹੀ ਤਿਆਰ ਨਜ਼ਰ ਆਉਂਦੀ ਹੈ। ਸੋ Punjab ਦੇ ਪਿੰਡਾਂ ਨੂੰ ਨਵੇਂ ਪੰਚ ਸਰਪੰਚ ਅਕਤੂਬਰ ਮਹੀਨੇ 'ਚ ਮਿਲ ਸਕਦੇ ਆ ਜਨਾਬ, ਇਹ ਲਗਭਗ ਤਿਆਰੀ ਹੈ। ਤਿਆਰੀ ਤਾਂ ਜੀ ਹੁਣ ਅਸਲ 'ਚ ਦਿੱਲੀ ਦੇ ਨਵੇਂ ਮੁੱਖ ਮੰਤਰੀ ਨੂੰ ਲੈ ਕੇ ਹੈ। ਦਿੱਲੀ ਦਾ ਨਵਾਂ ਮੁੱਖ ਮੰਤਰੀ Arvindkejriwal ਜੇਲ੍ਹੋਂ ਬਾਹਰ ਆਏ, ਜ਼ਮਾਨਤ ਤੇ ਬਾਹਰ ਆਏ, ਆ ਕੇ ਪਾਰਟੀ ਦਫ਼ਤਰ ਤੋਂ ਇਕੱਠ ਕਰਕੇ ਸੰਬੋਧਨ ਕੀਤਾ। ਭਗਤ ਸਿੰਘ ਦੀ ਕਿਤਾਬ ਹੱਥ 'ਚ ਫੜ ਕੇ ਆਪਣੇ ਆਪ ਦੀ ਤੁਲਨਾ ਉਹਦੇ ਨਾਲ ਕੀਤੀ, ਆਪਣੇ ਆਪ ਨੂੰ ਉਹਦੇ ਰਾਹਾਂ ਤੇ ਚੱਲਣ ਦਾ ਦਮ ਭਰਿਆ। ਭਾਈ ਸ਼ਰਾਬ ਘੁਟਾਲੇ 'ਚ ਗਏ ਹੋ ਤੁਸੀਂ ਤੇ ਅਜੇ ਮੁਕਤ ਹੋ ਕੇ ਨਹੀਂ ਪਰਤੇ, ਬੇਦਾਗ ਹੋ ਕੇ ਨਹੀਂ ਪਰਤੇ। ਚਲੋ ਸਿਆਸਤ ਹੈ, ਸਿਆਸਤ ਦੇ ਵਿੱਚ ਕਈ ਸਹਾਰੇ ਲਏ ਜਾਂਦੇ ਆ। ਸੋ ਇਹ ਭਗਤ ਸਿੰਘ ਦੇ ਸਹਾਰੇ ਬਦਲਾਅ ਵਾਲੇ ਅੱਗੇ ਵਧ ਰਹੇ ਆ। ਬੇਸ਼ੱਕ ਏਜੰਸੀਆਂ ਤੇ ਸਵਾਲ ਜਿਉਂਦੇ ਤਿਉਂ ਖੜ੍ਹੇ ਆ ਕਿ ਏਜੰਸੀਆਂ ਬਦਲਾਖੋਰੀ ਦੀ ਰਾਜਨੀਤੀ ਕਰ ਰਹੀਆਂ, ਸਰਕਾਰੀ ਇਸ਼ਾਰੇ ਤੇ ਕੰਮ ਕਰ ਰਹੀਆਂ, ਉਸੇ ਦਾ ਸ਼ਿਕਾਰ Kejriwal ਵੀ ਹੋ ਸਕਦੇ ਆ। ਪਰ ਤੱਥ ਸਬੂਤਾਂ ਦੇ ਹਵਾਲੇ ਨਾਲ ਅਗਲੇ ਦਮ ਭਰਦੇ ਆ ਕਿ ਜੀ ਅਸੀਂ ਕਾਰਵਾਈ ਤੱਥਾਂ ਦੇ ਆਧਾਰ ਤੇ ਕਰ ਰਹੇ ਹਾਂ। ਹਾਂ, ਥੋੜ੍ਹਾ ਜਿਹਾ ਦਬਾਅ ਇਸ ਲਈ ਵੱਧਦਾ ਕਿ ਸਰਕਾਰੀ ਪ੍ਰੈਸ਼ਰ ਹੈ। ਪਰ Arvindkejriwal ਨੇ ਬਾਹਰ ਆ ਕੇ ਅਸਤੀਫਾ ਦੇ ਦਿੱਤਾ ਜਾਂ ਅਸਤੀਫੇ ਦੇਣ ਦਾ ਐਲਾਨ ਕਰਤਾ, ਭਲਕੇ ਨੂੰ ਅਸਤੀਫਾ ਦੇ ਕੇ ਨਵਾਂ ਮੁੱਖ ਮੰਤਰੀ ਚੁਣਨਾ। ਕੱਲ੍ਹ ਸੰਬੋਧਨ ਕਰਦਿਆਂ ਕਿਹਾ ਸੀ ਕਿ 2 ਦਿਨਾਂ ਬਾਅਦ ਮੈਂ ਅਸਤੀਫਾ ਦਿਆਂਗਾ। ਸੋ ਮਤਲਬ ਭਲਕੇ ਨੂੰ ਅਸਤੀਫਾ ਆ ਜਾਣਾ। ਤੇ ਅੱਜ ਵੀ ਦਿੱਲੀ 'ਚ ਹਲਚਲ ਚੱਲ ਰਹੀ ਹੈ, ਇਹਨਾਂ ਦੀ ਰਾਜਨੀਤਿਕ ਕਮੇਟੀਆਂ ਦੀ ਬੈਠਕ ਚੱਲ ਰਹੀ ਆ ਤੇ ਮਨੀਸ਼ ਸਿਸੋਦੀਆ ਤੇ Arvindkejriwal ਦੀ ਘਰੇ ਬੈਠਕ ਦੀ ਚਰਚਾਵਾਂ ਨੇ ਦੇਰ ਸ਼ਾਮ ਤੱਕ, ਜਿਹ 'ਚੋਂ ਨਾਮ ਤੈਅ ਹੋ ਸਕਦੇ ਨੇ। ਪਰ ਇਹ ਸਾਰੇ ਘਟਨਾਕ੍ਰਮ ਦੇ ਅੱਡ ਅੱਡ ਪੜਾਅ ਨੇ। ਪਹਿਲਾ ਪੜਾਅ ਕਿ ਜੇ ਅਸਤੀਫਾ ਦੇਣਾ ਹੀ ਸੀ ਤਾਂ ਜੇਲ੍ਹ ਦੇ ਅੰਦਰ ਕਿਉਂ ਨਹੀਂ ਦਿੱਤਾ ਜਦੋਂ ਗ੍ਰਿਫਤਾਰੀ ਸੀ? ਕਹਿੰਦੇ Arvindkejriwal ਨੇ ਰਾਜਨੀਤਿਕ ਪੈਂਤੜਾ ਖੇਲਿਆ ਕਿ ਜੇ ਮੈਂ ਜੇਲ੍ਹ ਦੇ ਅੰਦਰ ਜਾ ਕੇ ਅਸਤੀਫਾ ਦਿੰਦਾ ਤਾਂ bjp ਨੇ ਇਸ ਨੂੰ ਆਪਣੀ ਜਿੱਤ ਵਜੋਂ ਲੈਣਾ ਸੀ, ਤੇ ਹੁਣ ਮੈਂ ਅਸਤੀਫਾ ਜ਼ਮਾਨਤ ਤੇ ਬਾਹਰ ਆ ਕੇ ਦਿੱਤਾ, ਹੁਣ ਇਹ ਲੱਗ ਰਿਹਾ ਕਿ ਮੈਂ ਆਪਣੀ ਇੱਛਾ ਨਾਲ ਛੱਡ ਰਿਹਾ, ਹੁਣ ਮੇਰੀ ਮਰਜ਼ੀ ਤੇ ਸੀ।
ਪਰ ਇਹਦੇ ਪਿੱਛੇ ਜਿਹੜਾ ਲੁਕਵਾਂ ਪਹਿਲੂ ਹੈ, ਉਹ ਇੱਕ ਹੋਰ ਏਜੰਡਾ ਹੈ। ਉਹ ਏਜੰਡਾ ਹੈ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ Arvindkejriwal ਨੂੰ ਤਾਂ ਜ਼ਮਾਨਤ ਮਿਲੀ ਹੈ, ਪਰ ਦਿੱਲੀ ਦੇ ਮੁੱਖ ਮੰਤਰੀ Arvindkejriwal ਨੂੰ ਜ਼ਮਾਨਤ ਨਹੀਂ ਮਿਲੀ, ਜਾਂ Arvindkejriwal ਲੀਡਰ ਦੇ ਤੌਰ ਤੇ ਤਾਂ ਬਾਹਰ ਆ ਗਏ, ਪਰ ਮੁੱਖ ਮੰਤਰੀ Kejriwal ਤਾਂ ਅੰਦਰ ਆ। ਜੀ ਹਾਂ, ਜਿਹੜੀਆਂ ਸ਼ਰਤਾਂ ਨੇ ਦੋ ਕਿ ਤੁਸੀਂ ਮੁੱਖ ਮੰਤਰੀ ਦਫ਼ਤਰ ਦੀਆਂ ਪੌੜੀਆਂ ਨਹੀਂ ਚੜ੍ਹ ਸਕਦੇ, ਹਰਾ ਪੈਨ ਨਹੀਂ ਚਲਾ ਸਕਦੇ, ਕਿਸੇ ਫਾਈਲ ਤੇ ਦਸਤਖਤ ਨਹੀਂ ਕਰ ਸਕਦੇ, ਜਿਹੜੀਆਂ ਆਹ ਦੋ ਸ਼ਰਤਾਂ ਨੇ ਇਹ Kejriwal ਨੂੰ ਬਤੌਰ ਮੁੱਖ ਮੰਤਰੀ ਲਾਚਾਰ ਬਣਾਉਂਦੀਆਂ ਨੇ। ਪਰ ਮੂਹਰੇ ਚੋਣਾਂ ਨੇ, ਮਤਲਬ ਆਹ ਹੁਣ ਹਰਿਆਣਾ ਦੀਆਂ ਚੋਣਾਂ ਤਾਂ ਲੰਘ ਜਾਣੀਆਂ, ਉਹ ਤੋਂ ਬਾਅਦ ਫਰਵਰੀ 'ਚ ਤਾਂ ਵੈਸੇ ਹੀ ਦਿੱਲੀ ਦੀਆਂ ਚੋਣਾਂ ਨੇ। ਸੋ 4-5 ਮਹੀਨਿਆਂ 'ਚ ਜੇ ਕੁਝ ਕਰਨਾ ਹੋਵੇ ਤਾਂ ਵੀ ਨਹੀਂ ਕੀਤਾ ਜਾ ਰਿਹਾ, ਤੇ ਬਾਹਰ ਆ ਕੇ ਵੀ ਜੇ ਤੁਸੀਂ ਮੁੱਖ ਮੰਤਰੀ ਵਾਲੇ ਕੰਮ ਨਹੀਂ ਕਰ ਪਾ ਰਹੇ ਤਾਂ ਫਿਰ ਜਿਹੜਾ ਰੋਲ ਹੁਣ ਨਿਭਾਇਆ ਜਾ ਰਿਹਾ ਪਰਦੇ ਪਿੱਛੋਂ ਤਾਂ ਫਿਰ ਵੀ ਨਿਭਾਇਆ ਜਾਊਗਾ। ਇਸ ਲਈ ਫਿਰ ਇਹਦਾ ਮਤਲਬ ਦਸਤਖਤ ਕਰਨ ਦਾ ਅਧਿਕਾਰ ਕਿਸੇ ਹੋਰ ਨੂੰ ਦੇਣਾ। ਇੱਕ ਪਹਿਲੂ ਇਹ ਹੈ। ਅਸਲ ਜਿਹੜਾ ਇਹਦੇ ਪਿੱਛੇ ਰਾਜਨੀਤਿਕ ਚਿਹਰਾ ਮੋਹਰਾ ਉਹ ਇਹ ਹੈ ਕਿ ਵਿਚਾਰਾ ਬਣਨ ਦੀ ਰਾਜਨੀਤੀ ਹੈ, ਤਰਸ ਦੇ ਆਧਾਰ ਤੇ ਵੋਟਾਂ ਹਾਸਲ ਕਰਨ ਦੀ ਰਾਜਨੀਤੀ ਹੈ, ਹੀਰੋ ਬਣ ਕੇ ਕੁਰਬਾਨੀ ਵਾਲਾ ਹੈ ਮੁਹਾਂਦਰਾ ਸਿਰਜ ਕੇ ਵੋਟਾਂ ਹਾਸਲ ਕਰਨ ਦੀ ਕਰਾਮਾਤ ਹੈ। Arvindkejriwal ਦਿੱਲੀ ਵਾਸੀਆਂ ਨੂੰ ਇਹ ਦਿਖਾਉਣਾ ਚਾਹੁੰਦੇ ਆ ਕਿ ਮੈਂ ਡਰ ਕੇ ਅੰਦਰ ਜਾ ਕੇ ਅਸਤੀਫਾ ਨਹੀਂ ਦਿੱਤਾ, ਮੈਂ ਬਾਹਰ ਆ ਕੇ ਅਸਤੀਫਾ ਦੇ ਰਿਹਾ ਤੇ ਮੈਂ ਹੁਣ ਤੁਹਾਡੇ ਤੇ ਛੱਡਦਾ, ਜੇ ਤੁਸੀਂ ਮੈਨੂੰ ਦੁਬਾਰਾ ਚੁਣ ਲਓਗੇ ਫਿਰ ਮੈਂ ਦੁਬਾਰਾ ਮੁੱਖ ਮੰਤਰੀ ਬਣ ਜਾਊਂਗਾ। ਬਈ ਕਮਾਲ ਹੈ। ਮੁੱਖ ਮੰਤਰੀ ਸਾਹਿਬ ਨੇ, Arvindkejriwal ਜੀ ਨੇ ਆਪਣੇ ਸੰਬੋਧਨ ਦੇ ਵਿੱਚ ਸਪਸ਼ਟ ਲਫ਼ਜ਼ਾਂ 'ਚ ਕਿਹਾ ਕਿ ਮੈਂ ਇਮਾਨਦਾਰ ਹਾਂ ਜਾਂ ਗੁਨਾਹਗਾਰ ਹਾਂ, ਇਹ ਫੈਸਲਾ ਹੁਣ ਲੋਕਾਂ ਨੇ ਕਰਨਾ ਹੈ। ਇਮਾਨਦਾਰ ਜਾਂ ਗੁਨਾਹਗਾਰ, ਇਮਾਨਦਾਰ ਜਾਂ ਬੇਈਮਾਨ ਨਹੀਂ ਕਿਹਾ, ਇਮਾਨਦਾਰ ਜਾਂ ਗੁਨਾਹਗਾਰ। ਜੇ ਮੈਂ ਇਮਾਨਦਾਰ ਹਾਂ ਤਾਂ ਮੈਨੂੰ ਦੁਬਾਰਾ ਚੁਣ ਲਿਓ, ਜੇ ਗੁਨਾਹਗਾਰ ਹਾਂ ਤਾਂ ਕਹਿੰਦੇ ਨਾ ਚੁਣਿਓ। ਇਹਦਾ ਮਤਲਬ ਤੁਸੀਂ ਮੰਨਣ ਲੱਗ ਗਏ Arvindkejriwal ਜੀ ਕਿ ਅਦਾਲਤੀ ਫੈਸਲੇ ਨਾਲੋਂ ਲੋਕ ਫਤਵਾ ਵੱਡਾ? ਕੀ ਤੁਹਾਡਾ ਹੁਣ ਇਹ ਪਹਿਲੂ ਹੈ? ਜੇ ਸੱਚਮੁੱਚ ਇੱਦਾਂ ਤਾਂ ਫਿਰ ਲੋਕ ਫਤਵੇ ਨਾਲ ਤਾਂ ਭਾਰਤ ਦੀ ਸੰਸਦ ਦੇ ਵਿੱਚ ਬਲਾਤਕਾਰੀ, ਕਤਲ ਦੇ ਕੇਸਾਂ ਸਾਹਮਣਾ ਕਰਨ ਵਾਲੇ, ਇਰਾਦਾ ਕਤਲ ਵਾਲੇ, ਹੈ ਨਾ, ਉਹ ਕਿੰਨੇ ਪਹੁੰਚੇ ਨੇ ਭਾਈ? ਹੁਣ ਅਗਲੇ ਕਹਿਣਗੇ ਜੀ ਸਾਡੇ ਤਾਂ ਅਦਾਲਤੀ ਫੈਸਲੇ ਰੱਦ ਕਰੋ, ਅਸੀਂ ਤਾਂ ਲੋਕ ਫਤਵੇ ਨਾਲ ਜਿੱਤ ਕੇ ਆਏ ਹਾਂ। ਇਸੇ ਆਧਾਰ ਤੇ Punjab ਵਾਲਾ ਇੱਕ ਪਹਿਲੂ ਵੀ ਹੈ। ਜੇ Arvindkejriwal, ਮਨੀਸ਼ ਸਿਸੋਦੀਆ ਇਹ ਕਹਿੰਦੇ ਨੇ ਕਿ ਜ਼ਮਾਨਤ ਮਿਲ ਗਈ ਤੇ ਜ਼ਮਾਨਤ ਸਾਡੀ ਜਿੱਤ ਆ, ਤਾਂ ਇੱਥੇ ਬਿਕਰਮ ਮਜੀਠੀਆ ਨੂੰ ਵੀ ਜ਼ਮਾਨਤ ਮਿਲੀ ਆ।
ਇੱਥੇ ਤਾਂ ਹੋਰ ਕਿੰਨੇ ਮਸਲੇ ਜ਼ਮਾਨਤ ਮਿਲੀ ਹੈ, ਫਿਰ ਤਾਂ ਅਗਲੇ ਦੀ ਵੀ ਸੱਚ ਦੀ ਜਿੱਤ, ਸੱਚਾਈ ਦੀ ਜਿੱਤ ਆ। ਤੇ ਜੇ ਤੁਸੀਂ ਕਹਿੰਦੇ ਹੋ ਕਿ ਲੋਕ ਫਤਵਾ ਤੈਅ ਕਰੂਗਾ ਮੈਂ ਇਮਾਨਦਾਰ ਹਾਂ, ਮੈਂ ਸੱਚਾ ਹਾਂ, ਤਾਂ ਫਿਰ ਅੰਮ੍ਰਿਤਪਾਲ ਸਿੰਘ ਲੋਕ ਫਤਵੇ ਨਾਲੇ ਭਾਰਤ ਦੀ ਸੰਸਦ 'ਚ ਤਾਂ Punjab ਸਰਕਾਰ ਫਿਰ NSA ਕਿਉਂ ਲਵਾ ਕੇ ਉਹਨੂੰ ਡਿਬਰੂਗੜ੍ਹ ਜੇਲ੍ਹ ਭੇਜ ਰਹੀ ਹੈ? ਫਿਰ ਕਿਉਂ ਵੀ ਲੋਕ ਫਤਵਾ ਉਹਦੇ ਕੋਲ ਵੀ ਹੈ ਔਰ ਸਾਰਿਆਂ ਤੋਂ ਵੱਧ ਹੈ Punjab 'ਚ, ਤਾਂ ਦੇਸ਼ ਦੇ ਮੁਰਲਿਆਂ 'ਚੋਂ ਹੈ। ਦਿਓ ਜਵਾਬ। ਪਰ Arvindkejriwal ਦਿੱਲੀ ਦੀਆਂ ਚੋਣਾਂ ਨੂੰ ਲੈ ਕੇ ਇਹ ਪੈਂਤੜਾ ਖੇਡ ਰਹੇ ਨੇ। ਇੱਕ ਵਾਰ 2014 'ਚ ਵੀ ਇਦਾਂ ਹੀ ਖੇਡਿਆ ਸੀ, ਚੰਦ ਦਿਨਾਂ ਦੀ 48 ਕੁ ਘੰਟਿਆਂ ਦੀ ਮੁੱਖ ਮੰਤਰੀ ਬਣੇ ਸੀ, ਅਸਤੀਫਾ ਦਿੱਤਾ ਸੀ। ਬੇਸ਼ੱਕ ਬਾਅਦ 'ਚੋਂ ਕਿਹਾ ਵੀ ਕਿ ਮੇਰੀ ਗਲਤੀ ਸੀ, ਪਰ ਹੁਣ ਉਹੇ ਜਿਹਾ ਹੀ ਪੈਂਤੜਾ ਅਪਣਾ ਰਹੇ ਨੇ। ਪਰ ਇਸ ਸਾਰੇ ਪੈਂਤੜੇ ਦੇ ਦੌਰਾਨ ਉਹ ਜਿੱਥੇ ਅਗਲਾ ਮੁੱਖ ਮੰਤਰੀ ਭਲਕੇ ਨੂੰ ਚੁਣਿਆ ਜਾਣਾ, ਕਈ ਲਾਈਨ 'ਚ ਨੇ, ਚਾਹੇ ਉਹ ਹੁਣ ਤਾਂ ਕੋਈ ਕਹਿੰਦਾ ਰਾਘਵ ਚੱਢਾ ਦਾ ਨਾਮ ਵੀ ਹੈ ਜੀ, ਗੋਪਾਲ ਤਾਂ ਹੈਗਾ ਹੀ, ਆਤਿਸ਼ੀ ਤਾਂ ਹੈਗੀ ਹੋਇਆ ਜੀ, ਹੈਂ, ਪਰ ਸਭ ਤੋਂ ਮਜ਼ਬੂਤ ਦਾਅਵੇਦਾਰ ਕਹਿੰਦੇ ਸੁਨੀਤਾ Kejriwal ਵੀ ਹੈ, ਕਿਉਂਕਿ ਕਹਿੰਦੇ ਝਾਰਖੰਡ ਵਾਲੀ ਨਾ ਹੋ ਜਾਵੇ, ਹੈ ਨਾ, ਹੋਰ ਸੂਬਿਆਂ 'ਚ ਜਿਵੇਂ ਆਪਣਾ ਡੰਮੀ ਲਾ ਕੇ ਬਾਅਦ 'ਚੋਂ ਆ ਕੇ ਖੇਡੋਗੀ ਉਵੇਂ ਨਾ ਹੋ ਜਾਵੇ, ਇਹ ਡਰ, ਮਾਝੀ ਵਾਲੀ ਨਾ ਹੋ ਜਾਵੇ। ਸੋ ਇਸ ਲਈ ਕਹਿੰਦੇ ਕਿ ਘਰ 'ਚ ਰੱਖਣਾ ਵੀ ਚਾਹੁੰਦੇ ਨੇ। ਚਲੋ ਫੈਸਲਾ ਤਾਂ ਕੱਲ੍ਹ ਨੂੰ ਹੋਣਾ, ਕਿਉਂਕਿ ਗੌਰ ਕਰੋ Arvindkejriwal ਨੇ ਇੱਕ ਲਾਈਨ ਕਹੀ ਆ ਕਿ MLA ਚੁਣਨਗੇ ਅਗਲਾ ਮੁੱਖ ਮੰਤਰੀ। ਉਹਨਾਂ ਨੇ ਇਹ ਨਹੀਂ ਕਿਹਾ ਕਿ MLAਆਂ ਚੋਂ ਚੁਣਿਆ ਜਾਵੇਗਾ। ਬਣਦਾ ਤਾਂ ਇਹ ਆ। ਹੁਣ ਤੁਹਾਨੂੰ ਪਤਾ ਵੀ ਹੈ ਕਿ ਤੁਸੀਂ ਮੰਗ ਤਾਂ ਨਵੰਬਰ ਦੀਆਂ ਵੀ ਕਰਦੇ ਹੋ, ਪਰ ਜੇ ਫਰਵਰੀ 'ਚ ਵੀ ਹੋ ਜਾਵੇ ਚੋਣਾਂ ਤਾਂ ਵੀ ਸਤੰਬਰ ਮਹੀਨਾ ਤਾਂ ਅੱਧਾ ਲੰਘ ਗਿਆ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਸੋ 5 ਕੁ ਮਹੀਨੇ ਬਣਦੇ ਨੇ। 6 ਮਹੀਨਿਆਂ ਦੇ ਅੰਦਰ ਅੰਦਰ ਜ਼ਿਮਨੀ ਚੋਣ ਹੁੰਦੀ, ਇਸ ਲਈ ਬਿਨਾਂ ਜ਼ਿਮਨੀ ਚੋਣ ਤੋਂ, ਬਿਨਾਂ MLA ਬਣਿਆ ਉਹ ਵੀ ਮੁੱਖ ਮੰਤਰੀ ਦਾ ਸਮਾਂ ਲੰਘਾਇਆ ਜਾ ਸਕਦਾ। ਸੋ ਇਸ ਲਈ ਸੁਨੀਤਾ Kejriwal ਵੀ ਇਹਦੇ ਲਈ ਫਿੱਟ ਹੈ। ਪਰ ਤੁਸੀਂ ਮੰਗ ਕਰ ਰਹੇ ਹੋ ਜਨਾਬ ਕਿ ਮੈਂ ਇਹ ਮੰਗ ਕਰਦਾ ਕਿ ਚੋਣਾਂ ਮਹਾਰਾਸ਼ਟਰ ਦੇ ਨਾਲ ਹੀ ਨਵੰਬਰ 'ਚ ਕਰਾ ਲਈਆਂ ਜਾਣ। ਬਿਲਕੁਲ ਹੋ ਸਕਦੀਆਂ ਜਨਾਬ ਨਵੰਬਰ 'ਚ। ਤੁਸੀਂ ਮੁੱਖ ਮੰਤਰੀ ਨਵਾਂ ਚੁਣਨ ਦੀ ਬਜਾਏ ਆਪਣੀ ਕੈਬਨਿਟ 'ਚ ਫੈਸਲਾ ਲਿਆ ਕੇ ਵਿਧਾਨ ਸਭਾ 'ਚ ਸਪੀਕਰ ਨੂੰ ਕਹੋ ਕਿ ਵਿਧਾਨ ਸਭਾ ਭੰਗ ਕੀਤੀ ਜਾਵੇ। ਲਿਖੋ LG ਨੂੰ ਕਿ ਅਸੀਂ ਵਿਧਾਨ ਸਭਾ ਭੰਗ ਕਰਦੇ ਹਾਂ ਜੀ, ਕਰੋ ਇਹ ਫੈਸਲਾ ਲਓ, ਚੋਣਾਂ ਆਪਣੇ ਆਪ ਹੋ ਜਾਣਗੀਆਂ, ਨਵੰਬਰ 'ਚ ਨਾਲ ਹੋ ਜਾਣਗੀਆਂ, ਮਹਾਰਾਸ਼ਟਰ ਦੇ ਨਾਲ ਹੋ ਜਾਣਗੀਆਂ, ਝਾਰਖੰਡ ਦੇ ਨਾਲ ਹੋ ਜਾਣਗੀਆਂ। ਤੁਸੀਂ ਵਿਧਾਨ ਸਭਾ ਭੰਗ ਨਹੀਂ ਕਰਨਾ ਚਾਹੁੰਦੇ, ਤੁਸੀਂ ਇਹ ਵਿਚਾਰਾ ਬਣਨਾ ਚਾਹੁੰਦੇ ਹੋ ਤੇ ਤੁਹਾਨੂੰ ਲੱਗਦਾ ਕਿ ਦਿੱਲੀ ਚੋਂ ਐਮਐਲਏ ਵਾਲੀਆਂ ਵੋਟਾਂ ਮੈਂ ਫਿਰ ਹਾਸਲ ਕਰ ਲਾਂਗਾ, ਪਰ ਹੁਣ ਤੁਹਾਡੇ ਲਈ ਬਹੁਤ ਮੁਸ਼ਕਲ ਘੜੀ ਹੈ। ਮੁਸ਼ਕਲ ਘੜੀ ਇਸ ਲਈ ਆ ਕਿ ਤੁਹਾਡੇ ਮੂਹਰੇ ਹਰਿਆਣੇ ਦੀਆਂ ਚੋਣਾਂ ਪਈਆਂ ਤੇ ਤੁਸੀਂ ਕਲੇਸ਼ ਦਿੱਲੀ ਵਾਲਾ ਛੇੜ ਬੈਠੇ ਹੋ। ਹੁਣ ਤੁਸੀਂ ਹਰਿਆਣੇ 'ਚ ਪ੍ਰਚਾਰ ਕਰੋਗੇ ਕਿ ਦਿੱਲੀ ਨੂੰ ਸੰਭਾਲੋਗੇ? ਵੈਸਾ ਮੰਨਿਆ ਇਹ ਜਾ ਰਿਹਾ ਕਿ Arvindkejriwal ਵਿਹਲੇ ਹੋ ਗਏ ਜੀ। ਵਿਹਲੇ ਨਹੀਂ ਭਾਈ, ਵੱਧ ਰੁੱਧ ਕੇ ਹੁਣ ਵੱਧ ਨਜ਼ਰ ਰੱਖਣਗੇ, ਚਾਹੇ ਘਰ ਵਾਲੀ ਉਹ ਮੁੱਖ ਮੰਤਰੀ ਬਣੇ। ਪਰ ਚਰਚਾ ਤਾਂ Punjab ਦੀ ਕੁਛ ਨਵੀਂ ਚੱਲੀ ਜਾਂਦੀ ਹੈ ਜਨਾਬ। ਅਸਤੀਫਾ ਦੇਣ ਦੀਆਂ ਗੱਲਾਂ Arvindkejriwal ਕਰ ਰਹੇ ਨੇ ਤੇ ਹਲਚਲ Punjab 'ਚ। ਕੋਈ ਕਹਿੰਦੇ ਚੱਕਰ ਖਾਈ ਜਾਂਦਾ ਹੈ, ਕੋਈ ਕਹਿੰਦੇ ਏਅਰਪੋਰਟ ਤੇ ਲੜਖੜਾਈ ਜਾਂਦਾ ਹੈ, ਕੋਈ ਡਿੱਗਦਾ ਡੈਂਗਾ ਆ ਰਿਹਾ ਹੈ, ਕਿਸੇ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ, ਕਿਸੇ ਨੂੰ ਮਿਲ ਕੇ ਖਾਣਾ ਵੀ ਪਸੰਦ ਨਹੀਂ ਆ ਰਿਹਾ। ਬੜੀਆਂ ਚਰਚਾਵਾਂ ਨੇ। ਸੰਦੀਪ ਪਾਠਕ ਸਟੇਜ ਚਲਾ ਰਹੇ ਸੀ, ਜਿਸ ਸਟੇਜ ਤੋਂ Arvindkejriwal ਨੇ ਐਲਾਨ ਕੀਤਾ ਕਿ ਮੈਂ 2 ਦਿਨਾਂ 'ਚ ਅਸਤੀਫਾ ਦੇਣਾ। ਜਦੋਂ Arvindkejriwal ਦੀ ਐਂਟਰੀ ਹੁੰਦੀ ਹੈ, ਸੰਜੇ ਸਿੰਘ ਬੋਲ ਰਹੇ ਸੀ। ਸੰਜੇ ਸਿੰਘ ਨੇ ਤੁਰੰਤ ਆਪਣਾ ਭਾਸ਼ਣ ਸਮੇਟਿਆ ਤੇ ਉਹ ਤੋਂ ਮਨੀਸ਼ ਸਿਸੋਦੀਆ ਨੂੰ ਬੁਲਾਇਆ ਗਿਆ ਤੇ ਫਿਰ ਸਿੱਧਾ Kejriwal, ਵਿੱਚੋਂ bhagwant mann ਜਿਹੜੇ Kejriwal ਤੋਂ ਪਹਿਲਾਂ ਅਕਸਰ ਬੋਲਦੇ ਸੀ, ਨਾਲ ਵਾਲੀ ਕੁਰਸੀ ਤੇ ਬੈਠੇ ਰਹਿ ਗਏ। ਸੰਦੀਪ ਪਾਠਕ Punjab ਆਮ ਆਦਮੀ ਪਾਰਟੀ ਦੇ ਮਾਮਲਿਆਂ ਦਾ ਇੰਚਾਰਜ ਵੀ ਹੈ, ਲੀਡ ਵੀ ਕਰਦਾ, ਉਹਦੀ ਦਸਤਖਤਾਂ ਨਾਲ ਇਹ ਸਾਰਾ ਕੁਝ ਆਉਂਦਾ ਤੇ Punjab ਤੋਂ ਰਾਜ ਸਭਾ ਮੈਂਬਰ ਵੀ ਹੈ। ਤੇ ਸੰਦੀਪ ਪਾਠਕ ਨੇ ਰਾਘਵ ਚੱਢਾ ਦਾ ਨਾਂ ਲੈਣਾ ਵੀ ਠੀਕ ਨਹੀਂ ਸਮਝਿਆ ਤੇ ਮੁੱਖ ਮੰਤਰੀ bhagwant mann ਨੂੰ ਸੰਬੋਧਨ ਕਰਨ ਲਈ 2 ਮਿੰਟ ਵੀ ਨਹੀਂ ਦਿੱਤੇ। ਇੱਥੋਂ ਤੱਕ ਕਿ ਇਹ ਵੀ ਨਹੀਂ ਕਿਹਾ ਕਿ ਮੁੱਖ ਮੰਤਰੀ ਸਾਹਿਬ bhagwant mann ਜੀ ਤੁਹਾਨੂੰ ਬੁਲਾਉਣਾ ਸੀ, ਪਰ ਹੁਣ Kejriwal ਜੀ ਜਲਦੀ ਆਪਣੀ ਗੱਲ ਰੱਖਣਾ ਚਾਹੁੰਦੇ ਆ, ਇਸ ਲਈ ਉਹ ਉਹਨਾਂ ਦੀ ਗੱਲ 'ਚ ਤੁਹਾਡੀ ਗੱਲ ਹੈ। ਜਦੋਂ ਕਿ ਜੇ ਮੁੱਖ ਮੰਤਰੀ bhagwant mann ਬੋਲਦੇ ਤਾਂ ਉਹਨੇ ਟੋਟਕੇ ਟੁਟਕੇ ਸੁਣਾ ਕੇ Kejriwal ਦੀ ਵਾਹ ਵਾਹੀ ਉਹ ਕਰਾਉਣੀ ਸੀ। ਬੇਸ਼ੱਕ ਅੰਦਰ ਜੋ ਮਰਜ਼ੀ ਚੱਲਦਾ ਹੋਵੇ, ਸਿਆਸਤਦਾਨਾਂ ਦੇ ਅੰਦਰ ਕੀ ਚੱਲਦਾ ਕਿਸੇ ਦਾ ਨਹੀਂ ਪਤਾ। ਹੁਣ ਜਦੋਂ Arvindkejriwal ਕਹਿ ਰਹੇ ਸੀ ਕਿ ਮੈਂ ਮੁੱਖ ਮੰਤਰੀ ਦਾ ਅਹੁਦਾ ਤਿਆਗ ਰਿਹਾ, ਤਾਂ ਉਸ ਦਾ ਮਨੀਸ਼ ਸਿਸੋਦੀਆ ਸੋਚ ਰਹੇ ਹੋਣ ਕਿ ਹੁਣ ਮੇਰੀ ਵਾਰੀ, ਸੰਜੇ ਸਿੰਘ, ਸੰਦੀਪ ਪਾਠਕ, ਰਾਘਵ ਚੱਢਾ ਵੀ ਸੋਚ ਰਹੇ ਹੁਣ ਮੇਰੀ ਵਾਰੀ। ਪਰ ਅਗਲਿਆਂ ਨੇ ਸੰਜੇ ਸਿੰਘ ਦਾ ਸੰਜੇ ਸਿੰਘ, ਮਨੀਸ਼ ਸਿਸੋਦੀਆ ਨੂੰ ਵੀ ਕਹਿਤਾ ਕਿ ਅਸੀਂ ਦੋਵੇਂ ਨਹੀਂ ਬਣਾਂਗੇ ਜਦ ਤੱਕ ਸਾਡਾ ਲੋਕ ਫਤਵਾ ਨਹੀਂ ਮਿਲਦਾ ਸਾਨੂੰ, ਮਤਲਬ ਦੁਬਾਰਾ ਚੋਣਾਂ 'ਚ ਨਹੀਂ ਜਾਂਦੇ। ਤੇ ਚੋਣਾਂ ਹੁਣ ਜਦੋਂ ਵਿਧਾਨ ਸਭਾ ਦੀਆਂ ਦਿੱਲੀ ਦੀਆਂ ਚੋਣਾਂ ਹੋਣਗੀਆਂ, ਉਹਦੇ ਨਾਲੇ ਹੋਣਗੀਆਂ, ਚਾਹੇ ਨਵੰਬਰ 'ਚ ਹੋਣ, ਵੈਸੇ ਤੈਅ ਸਮਾਂ ਫਰਵਰੀ 'ਚ ਹੈ। ਪਰ ਚਰਚੇ Punjab ਦੇ ਖੂਬ ਹੋ ਰਹੇ ਨੇ ਜਨਾਬ। ਬੇਸ਼ੱਕ ਦਮ ਇਹ ਭਰਿਆ ਜਾ ਰਿਹਾ ਰਾਜਨੀਤਿਕ ਗਲਿਆਰਿਆਂ 'ਚ ਕਿ ਜੀ ਮੁੱਖ ਮੰਤਰੀ ਸਾਹਿਬ ਨੂੰ ਵੀ ਬਦਲ ਸਕਦੇ ਆ, ਇਹ ਵੀ ਕਹਿ ਸਕਦੇ ਆ ਕਿ ਦਿੱਲੀ ਵਾਲਿਆਂ ਨੇ ਅਸਤੀਫਾ ਦਿੱਤਾ, ਤੁਸੀਂ ਵੀ ਅਸਤੀਫਾ ਦੇ ਦਿਓ, ਹੈ ਨਾ ਜੀ। ਕੋਈ ਕਹਿੰਦਾ ਜੀ ਬਣ ਗਈ ਗੱਲ ਹੁਣ ਤਾਂ ਸਪੀਕਰ ਸਾਹਿਬ ਦੀ ਕੁਤਾਲ ਸੰਧਵਾ ਆ ਗਏ, ਕੋਈ ਕਹਿੰਦਾ ਨਹੀਂ ਵੀ ਹਰਪਾਲ ਚੀਮਾ ਹੋ ਸਕਦੇ ਨੇ, ਹੈਂ ਹਰਜੋਤ ਬੈਂਸ ਜੇ 100 ਕਰੋੜ ਵਾਲਾ ਮਸਲਾ ਹੁੰਦਾ ਉਹ ਵੀ ਕਈ ਕਹਿੰਦੇ ਅਮਨ ਅਰੋੜਾ ਤੇ ਵੀ ਦਾਅ ਲੱਗ ਸਕਦਾ, ਮਤਲਬ ਕਈ ਤਰ੍ਹਾਂ ਦੀਆਂ ਚਰਚਾ। ਪਰ ਮੁੱਖ ਮੰਤਰੀ bhagwant mann ਹੋਰਾਂ ਦਾ ਦਾਅਵਾ ਇਸ ਲਈ ਮਜ਼ਬੂਤ ਮੰਨਿਆ ਜਾ ਰਿਹਾ ਕਿ ਮੂਹਰੇ ਹਰਿਆਣਾ ਚੋਣਾਂ ਨੇ ਤੇ ਉਹ ਤੋਂ ਬਾਅਦ ਦਿੱਲੀ ਚੋਣਾਂ ਨੇ। ਅਜਿਹੇ 'ਚ Punjab 'ਚ ਕੋਈ ਖਿਲਾਰਾ ਆਮ ਆਦਮੀ ਪਾਰਟੀ ਪਾ ਕੇ ਹਰਿਆਣੇ ਤੋਂ ਲੈ ਕੇ ਦਿੱਲੀ ਤੱਕ ਕੋਈ ਨਵਾਂ ਮੁਸੀਬਤ ਨਹੀਂ ਸਹੇੜ ਸਕਦੀ। ਅਜੇ ਦਿੱਲੀ ਦੇ ਮੁੱਖ ਮੰਤਰੀ ਵਾਲਾ ਮਸਲਾ ਨਜਿੱਠਿਆ ਨਹੀਂ ਗਿਆ। ਅਜੇ ਪਤਾ ਨਹੀਂ ਗਾ ਕਿ ਜੇ ਘਰ 'ਚ ਲਿਆਂਦੀ ਮੁੱਖ ਮੰਤਰੀ ਦੀ ਕੁਰਸੀ ਸੁਨੀਤਾ ਕੋਲੇ ਤਾਂ ਬਾਅਦ 'ਚੋਂ ਕੋਈ ਬਾਹਰ ਨਾ ਕੋਈ ਪੰਗਾ ਪੈ ਜਾਵੇ, ਇਹ ਵੀ ਡਰ ਹੈਗਾ ਜੀ। ਇਸ ਲਈ ਉਹ ਸਾਰਾ ਸੈਟਲ ਕਰਨਾ ਤੇ ਉਹ ਤੋਂ ਪਹਿਲਾਂ Punjab ਵਾਲਾ ਪੰਗਾ ਕਹਿੰਦੇ, ਇਸ ਲਈ ਮੁੱਖ ਮੰਤਰੀ bhagwant mann ਦਾ ਦਾਅਵਾ ਮਜ਼ਬੂਤ ਹੈ। ਦੂਸਰੇ ਪਾਸੇ ਕਹਿੰਦੇ ਕੁਲਤਾਰ ਸੰਧਵਾਂ ਹੋਰਾਂ ਦੀ ਵੀ ਤਿਆਰੀ ਹੈ ਕਿ ਉਹਨਾਂ ਕੋਲ ਐਮਐਲਏ ਨੇ ਜਾਂ ਹਾਈ ਕਮਾਂਡ ਦਾ ਆਸ਼ੀਰਵਾਦ ਹੈ। ਕਹਿੰਦੇ ਐਮਐਲਏ ਤਾਂ ਕਿਸੇ ਕੋਲ ਵੀ ਨਹੀਂ ਹੈ, ਐਮਐਲਏ ਸਾਰੇ ਕਹਿੰਦੇ ਦਿੱਲੀ ਨਾਲ ਨੇ, ਪਰ ਇੱਧਰ ਭਾਜਪਾ ਵਾਲੇ ਕਹਿੰਦੇ ਐਮਐਲਏ ਸਾਡੇ ਕੋਲ ਨੇ, ਆਪ ਦੇ ਐਮਐਲਏ, ਇਸ ਲਈ ਇਹ ਵੀ ਪਹਿਲੂ ਹੈ। ਚਲੋ ਫਿਲਹਾਲ ਦਿੱਲੀ ਵਾਲੇ ਤੇ ਇੰਤਜ਼ਾਰ ਕਰਦੇ ਹਾਂ, ਜਿਨ੍ਹਾਂ ਨੂੰ ਚੱਕਰ ਚੁੱਕਰ ਆਏ ਨੇ, ਗਿਰੇ ਗੁਰੇ ਨੇ, ਕਹਿੰਦੇ ਕੁਛ ਡੈਕ ਡੁਕੇ ਜੇ ਖਾਧੇ ਨੇ, ਉਹ ਸੈੱਟ ਵੀ ਹੋ ਜਾਣ ਤੇ Punjab ਦੀ ਰਾਜਨੀਤੀ 'ਚ ਹਲਚਲ ਤਾਂ ਹੋ ਸਕਦੀ ਹੈ ਕੁਝ। ਚਲੋ ਇਹ ਸਾਰੀ ਪ੍ਰਕਿਰਿਆ ਤੇ ਵੀ ਨਜ਼ਰ ਰੱਖਦੇ ਹਾਂ। ਪਰ ਜਨਾਬ ਇਹ ਸਭ ਦੇ ਦਰਮਿਆਨ ਕਹਿੰਦੇ ਰਵਨੀਤ ਬਿੱਟੂ Rahulgandhi ਨੂੰ ਅੱਤਵਾਦੀ ਦੱਸਣ ਲੱਗੇ ਤੇ ਰਵਨੀਤ ਬਿੱਟੂ ਦੇ ਉੱਤੇ ਹਮਲੇ Punjab ਕਾਂਗਰਸੀਆਂ ਨੇ ਖੋਲ੍ਹਤੇ। ਰਵਨੀਤ ਬਿੱਟੂ ਲੰਮਾ ਸਮਾਂ ਕਾਂਗਰਸ 'ਚ ਰਹੇ, ਦਾਦਿਆਂ ਪੜਦਾਦਿਆਂ ਤੋਂ ਚੱਲੇ ਆਉਂਦੇ ਨੇ, ਖਾਸੀਆਂ ਬਦਨਾਮੀਆਂ ਵੀ ਖੱਟੀਆਂ ਹੋਈਆਂ ਨੇ ਪਰਿਵਾਰ ਨੇ, Punjab ਦਾ ਰਾਜ ਭਾਗ ਵੀ ਚਲਾਇਆ, ਦਮ ਭਰਦੇ ਨੇ ਕਿ Punjab 'ਚ ਅਮਨ ਸ਼ਾਂਤੀ ਅਸੀਂ ਓ ਕਰਾਈ ਆ, ਹੈ ਨਾ, ਝੂਠੇ ਪੁਲਿਸ ਮੁਕਾਬਲਿਆਂ ਦੇ ਮਾਮਲਿਆਂ 'ਚ ਵੀ ਕਰਦੇ ਨੇ। ਇਹ ਸਾਰਿਆਂ ਦੇ ਦਰਮਿਆਨ ਰਵਨੀਤ ਬਿੱਟੂ ਜੀ ਭਾਜਪਾਈ ਹੋ ਜਾਂਦੇ ਨੇ ਤੇ ਭਾਜਪਾਈ ਹੋਣ ਤੋਂ ਬਾਅਦ ਕਹਿੰਦੇ ਨਵਾਂ ਨਵਾਂ ਬਣਿਆ ਫਿਰ ਬੰਦਾ ਵੱਧ ਅੱਲਾ ਅੱਲਾ ਕਰਦਾ, ਸੋ ਇਸ ਲਈ ਹੁਣ ਭਾਜਪਾ ਦਾ ਗੁਣਗਾਨ ਇਦਾਂ ਦਾ ਕਰ ਰਹੇ ਨੇ। ਕਹਿੰਦੇ ਵੀ ਜਿਹੜੇ ਆਕਾ ਜਿਹਨੂੰ ਆਪਣਾ ਆਕਾ ਮੰਨਦੇ ਸੀ ਕੱਲ੍ਹ ਤੱਕ, ਹੁਣ ਕਹਿੰਦੇ ਉਹ ਅੱਤਵਾਦੀ ਹੈ। ਕਹਿੰਦੇ ਉਹ ਤਾਂ ਭਾਰਤੀ ਨਾਗਰਿਕ ਵੀ ਨੀਗਾ, ਉਹ ਤਾਂ ਭਾਰਤੀ ਓ ਨੀਗਾ, ਉਹ ਤਾਂ ਭਾਰਤ ਵਿਰੋਧੀ ਹੈ, ਉਹਦਾ ਤਾਂ ਵਿਦੇਸ਼ੀ ਦੌਰਿਆਂ 'ਤੇ ਹੀ ਰਹਿੰਦਾ, ਰਿਸ਼ਤੇਦਾਰੀ ਵਿਦੇਸ਼ੀ ਆ, ਪਰਿਵਾਰ ਵੀ ਵਿਦੇਸ਼ੀ ਨੇ, ਇਸ ਲਈ ਉਹਦਾ ਭਾਰਤ ਨਾਲ ਕੀ ਮੋਹ ਆ। ਕਹਿੰਦੇ ਜੀ ਇਹ ਰਵਨੀਤ ਬਿੱਟੂ ਦੇ ਬੋਲ ਨੇ, ਜਿਨ੍ਹਾਂ ਨੂੰ ਕਾਂਗਰਸ ਨੇ ਬਹੁਤ ਕੁਝ ਦਿੱਤਾ ਸੀ, ਪਰ ਹੁਣ ਕੀ ਪ੍ਰਤਾਪ ਬਾਜਵਾ, ਕੀ ਰਾਜਾ ਵੜਿੰਗ, ਸਭ ਮੋਰਚਾ ਖੋਲ੍ਹ ਕੇ ਬੈਠੇ ਨੇ। ਸੋ ਇਹਦੇ ਵਿੱਚੋਂ ਨਿਕਲਣਾ ਕੀ ਆ, ਇਹ ਤਾਂ ਆਉਣ ਵਾਲਾ ਵਕਤ ਦੱਸੂਗਾ। ਪਰ ਫਿਲਹਾਲ ਇੰਝ ਲੱਗਦਾ ਜਿਵੇਂ ਰਵਨੀਤ ਬਿੱਟੂ ਆਪਣਾ ਵਾਪਸੀ ਵਾਲਾ ਰਾਹ ਪੂਰੀ ਤਰ੍ਹਾਂ ਬੰਦ ਕਰ ਰਹੇ ਹੋਣ, ਜਾਂ ਇੱਧਰ ਜੋ ਕੁਛ ਹਾਰ ਕੇ ਵੀ ਮਿਲ ਗਿਆ ਉਹਦਾ ਮੁੱਲ ਤਾਰਨ ਦੀ ਕੋਸ਼ਿਸ਼ ਕਰ ਰਹੇ ਹੋਣ। ਸੋ ਇਹ ਕਿਹੜੇ ਪਾਸੇ ਨੂੰ ਜਾਣੀ ਆ ਕਹਾਣੀ ਇਹ ਤਾਂ ਪਤਾ ਨਹੀਂ, ਪਰ ਅਗਲਿਆਂ ਦੀ ਤਿਆਰੀ ਪੂਰੀ ਹੈ ਜੀ ਕਿ ਮੈਂ ਇੱਧਰ ਹੁਣ ਪੈਰ ਪੱਕੇ ਲਾਉਣੇ ਆ। ਚਲੋ ਉਹਨਾਂ ਦੀ ਤਿਆਰੀ ਦੇ ਦਰਮਿਆਨ ਹੀ ਕਹਿੰਦੇ ਜੀ ਹਰਿਆਣੇ ਦੇ ਵਿੱਚ ਰਾਜਨੀਤਿਕ ਪਾਰਟੀਆਂ ਦੀ ਤਿਆਰੀ ਪੂਰੀ ਆ। ਚੋਣ ਦੰਗਲ ਭੱਗ ਗਿਆ, ਅੱਜ ਵਾਪਸੀ ਵੂਪਸੀ ਵਾਲਾ ਕੰਮ ਵੀ ਨਿਬੜ ਗਿਆ ਹੈ। bjp 4-4 5-5 ਬੰਦਿਆਂ ਨੂੰ ਮਨਾ ਸਕੀ, ਕਾਂਗਰਸ ਵੀ ਇੰਨੇ ਕੁ ਨੂੰ ਮਨਾ ਸਕੀ। 60-65 ਅਜੇ ਵੀ ਬਾਗੀ ਹੈਗੇ ਨੇ, ਜਿਨ੍ਹਾਂ ਚੋਂ ਭਾਜਪਾਈਆਂ ਦੇ ਵੀ ਖਾਸੇ ਨੇ ਤੇ ਕਾਂਗਰਸੀਆਂ ਦੇ ਵੀ ਖਾਸੇ ਨੇ। ਚੁਣੌਤੀਆਂ ਦੋਵਾਂ ਮੂਹਰੇ ਇੱਕੋ ਸਰ ਦੀਆਂ ਨੇ, ਹੈ ਨਾ। ਉਹ ਗੋਪਾਲ ਕਾਂਡ ਵਾਲੇ ਮਾਮਲੇ 'ਚ ਤਾਂ bjp ਨੇ ਆਪਣਾ ਕੈਂਡੀਡੇਟ ਵਾਪਸ ਲੈ ਲਿਆ, ਸਮਝੌਤਾ ਕਿਸੇ ਨਾਲ ਤੇ ਯਾਰਾਨਾ ਕਿਸੇ ਨਾਲ। ਪਰ ਇੱਧਰ ਸਟਾਰ ਪ੍ਰਚਾਰਕਾਂ ਦੇ ਉੱਤੇ ਹੁਣ ਸਭ ਦੀ ਨਜ਼ਰ ਹੈ। ਕਹਿੰਦੇ ਨਰਿੰਦਰ ਮੋਦੀ ਨੇ ਕੁਰੂਕਸ਼ੇਤਰ ਤੋਂ ਆਪਣੀ ਰੈਲੀ ਦੇ ਨਾਲ ਮਾਹੌਲ ਸ਼ੁਰੂ ਕਰਤਾ। ਉਹ ਤੋਂ ਬਾਅਦ ਹੁਣ ਅਮਿਤ ਸ਼ਾਹ ਵੀ ਆਉਣਗੇ, ਨਰਿੰਦਰ ਮੋਦੀ ਵੀ ਅਜੇ ਆਉਣਗੇ, ਹੈ ਨਾ। ਇਸੇ ਤਰ੍ਹਾਂ ਭਾਜਪਾ ਨੇ 40 ਸਟਾਰ ਪ੍ਰਚਾਰਕ ਬਣਾਏ ਆ, ਜਿਨ੍ਹਾਂ 'ਚ ਨਰਿੰਦਰ ਮੋਦੀ ਨੇ, JP Nadda ਨੇ, ਰਾਜਨਾਥ ਸਿੰਘ ਨੇ, ਅਮਿਤ ਸ਼ਾਹ ਹੈ, ਨਿਤਿਨ ਗਡਕਰੀ ਹੈ, ਨਾਇਬ ਸਿੰਘ ਸੈਣੀ ਖੁਦ ਹੈ, ਹੈ ਨਾ, ਮਨੋਹਰ ਲਾਲ ਖੱਟਰ ਹੈ, ਸ਼ਿਵਰਾਜ ਚੌਹਾਨ ਹੈ, ਯੋਗੀ ਆਦਿੱਤਿਆਨਾਥ ਹੈ, ਇਸੇ ਤਰ੍ਹਾਂ ਜੀ ਫਿਰ ਹਰਦੀਪ ਪੁਰੀ ਹੈ, ਇਸੇ ਤਰ੍ਹਾਂ ਪਿਊਸ਼ ਗੋਇਲ ਹੈ, ਅਤੇ ਇਹਦੇ ਨਾਲ ਹੀ ਧਾਮੀ ਹੋਰੀ ਨੇ, ਠੀਕ ਹੈ ਜੀ, ਜਿਹੜੇ ਉੱਥੇ ਪੁਸ਼ਕਰ ਸਿੰਘ ਧਾਮੀ, ਠੀਕ ਹੈ, ਵਸੁੰਧਰਾ ਰਾਜੇ ਹੈ, ਸਮ੍ਰਿਤੀ ਇਰਾਨੀ ਹੈ, ਹੇਮਾ ਮਾਲਿਨੀ ਦਾ ਨਾਂ ਹੈ, ਨਵੀਨ ਜਿੰਦਲ ਦਾ ਵੀ ਨਾਂ ਹੈ, ਜਿਹਦੀ ਮਾਂ ਆਜ਼ਾਦ ਖੜੀ ਹੈ, ਹੈ ਨਾ। ਇਸੇ ਤਰ੍ਹਾਂ ਅਸ਼ੋਕ ਤੰਵਰ ਵੀ ਹੈ, ਮਨੋਜ ਤਿਵਾੜੀ ਵੀ ਹੈ ਤੇ ਬਬੀਤਾ ਫੋਗਾਟ ਵੀ ਹੈ। ਕਿਉਂਕਿ ਕਾਂਗਰਸ ਨੇ ਸੁਨੀਤਾ ਫੋਗਾਟ ਨੂੰ ਟਿਕਟ ਦਿੱਤੀ ਹੈ, ਬਜਰੰਗ ਪੂਨੀਆ ਵੀ ਉੱਧਰੋਂ ਸਟਾਰ ਪ੍ਰਚਾਰਕਾਂ 'ਚ ਨੇ, ਤੇ ਇਸ ਲਈ ਭਾਜਪਾ ਨੇ ਉਹਦੀ ਕਾਟ ਕੱਢੀ ਕਿ ਪਿਛਲੀ ਵਾਰ ਬਬੀਤਾ ਨੂੰ ਲੜਾਇਆ ਸੀ, ਐਤਕੀ ਸਟਾਰ ਪ੍ਰਚਾਰਕਾਂ 'ਚ ਪਾ ਲਓ। ਸੋ ਇਸ ਲਈ ਬਬੀਤਾ ਫੋਗਾਟ ਵੀ ਹੈ। ਵੈਸੇ ਬ੍ਰਿਜ ਭੂਸ਼ਣ ਕਹਿੰਦੇ ਖਾਸਾ ਤੜਫਦਾ ਸੀ ਕਿ ਮੈਂ ਆ ਕੇ ਪ੍ਰਚਾਰ ਕਰਨਾ, ਉਹਨੂੰ ਕਹਿੰਦੇ JP Nadda ਨੇ ਫੋਨ ਕਰਕੇ ਕਹਿਤਾ ਕਿ ਤਾਂ ਬੋਲਣਾ ਵੀ ਕੁਛ ਨਹੀਂ, ਕਿਉਂਕਿ ਹਰਿਆਣਾ ਦੀ bjp ਕਹਿੰਦੀ ਜੀ ਉਹਦਾ ਬੋਲਣਾ ਸਾਡਾ ਨੁਕਸਾਨ ਹੈ। ਇੱਧਰ ਕਾਂਗਰਸ ਨੇ ਵੀ ਆਪਣੀ ਲਿਸਟ ਜੀ ਜਾਰੀ ਕਰਤੀ ਕਿ ਹਾਂ ਜੀ ਸੋਨੀਆ ਗਾਂਧੀ ਵੀ ਸਟਾਰ ਪ੍ਰਚਾਰਕਾਂ 'ਚ ਹੈ, Rahulgandhi ਵੀ ਸਟਾਰ ਪ੍ਰਚਾਰਕਾਂ 'ਚ ਹੈ, ਖੜਗੇ ਵੀ, ਪ੍ਰਿਯੰਕਾ ਗਾਂਧੀ ਵੀ, ਭੁਪਿੰਦਰ ਹੁੱਡਾ ਵੀ ਹੈ, ਸੁਖਵਿੰਦਰ ਸੁੱਖੂ ਹਿਮਾਚਲ ਵਾਲੇ CM ਵੀ, ਅਜੇ ਮਾਕਣ ਵੀ ਹੈ, ਕੁਮਾਰੀ ਸ਼ੈਲਜਾ ਵੀ, ਰਣਦੀਪ ਸੁਰਜੇਵਾਲ ਵੀ, ਅਸ਼ੋਕ ਗਹਿਲੋਤ ਵੀ, ਸਚਿਨ ਪਾਇਲਟ ਵੀ, ਤਪਿੰਦਰ ਹੁੱਡਾ ਵੀ, ਰਾਜ ਬੱਬਰ ਵੀ ਹੈ, ਕਨਈਆ ਕੁਮਾਰ ਵੀ ਹੈ। ਤੇ ਕਹਿੰਦੇ ਇੱਧਰ Punjab ਵਾਲੇ ਵੀ ਕੋਈ ਜਾਣਗੇ, ਚਰਨਜੀਤ ਚੰਨੀ ਵੀ ਜਾਣਗੇ, ਪ੍ਰਤਾਪ ਬਾਜਵਾ ਵੀ ਜਾਣਗੇ, ਹੈ, ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਜਾਣਗੇ ਤੇ ਕੁਝ ਹੋਰ ਲੀਡਰ ਵੀ। ਵੈਸੇ ਆਮ ਆਦਮੀ ਪਾਰਟੀ ਵੱਲੋਂ ਵੀ ਕਹਿੰਦੇ ਜੀ ਮੋਰਚਾ ਤਾਂ ਕਹਿੰਦੇ Kejriਵਾਲ ਤੇ bhagwant mann ਨੇ ਸੰਭਾਲਣਾ। ਵੈਸੇ ਇਹਨਾਂ ਦੇ ਨਾਲ ਕਹਿੰਦੇ ਜੀ ਸੰਦੀਪ ਪਾਠਕ ਵੀ ਨਜ਼ਰ ਆਉਣਗੇ, ਰਾਘਵ ਚੱਡਾ ਵੀ ਆ ਸਕਦੇ ਨੇ, ਸੰਜੇ ਸਿੰਘ ਮਨੀਸ਼ ਸਿਸੋਦੀਆ ਵੀ ਹੋਣਗੇ, ਇੱਥੋਂ ਦੀ ਆਪਣੀ ਲੀਡਰਸ਼ਿਪ ਵੀ ਹੋਊਗੀ ਤੇ Punjab ਵਾਲੀ ਸਾਰੀ ਸਰਕਾਰ ਤਾਂ ਉੱਥੇ ਲਾਈ ਹੋਆ, ਸਾਰੀ ਕੈਬਨਿਟ ਉੱਥੇ ਲਾਈ ਹੋਆ, ਸੋ ਇਸ ਲਈ ਇਹ ਵੀ ਹੋਣਗੇ। ਤੇ ਬਾਕੀ ਉਹ ਤੋਂ ਬਿਨਾਂ ਮਾਇਆਵਤੀ ਦਾ ਗੱਠਜੋੜ ਇਸ ਵਾਰ ਇਨੈਲੋ ਦੇ ਨਾਲ, ਉਹ ਉੱਥੇ ਨਜ਼ਰ ਆਉਣਗੇ। ਹੈਂ, ਉੱਧਰ ਚੌਟਾਲੇ ਪਰਿਵਾਰ ਦੋ ਧੜੇ JJP ਤੇ ਉੱਧਰ ਹੈ ਉਹਨਾਂ ਜਜਪਾ ਤੇ ਉਹਦੇ ਉਹਨਾਂ 'ਚ ਵੀ ਉੱਥੇ ਦੇਖਣਗੇ। ਸੋ ਸਟਾਰ ਪ੍ਰਚਾਰਕਾਂ ਦੇ ਮੋਢਿਆਂ ਤੇ ਆ ਗਿਆ ਅੱਜ ਜਦੋਂ ਵਾਪਸੀ ਦਾ ਕੰਮ ਨਿਬੜ ਗਿਆ। ਹੁਣ ਅਗਲੇ 17-18 ਦਿਨ ਜੰਮ ਕੇ ਚੋਣ ਪ੍ਰਚਾਰ ਹੈ। ਦੇਖਦੇ ਹਾਂ ਜੀ ਹਰਿਆਣੇ 'ਚ ਕੌਣ ਬਾਜੀ ਲੈ ਕੇ ਜਾਂਦਾ, ਪਰ ਸਾਰੀ ਖੇਡ ਹੁਣ ਸਟਾਰ ਪ੍ਰਚਾਰਕਾਂ ਤੇ ਆ ਟਿਕੀ ਹੈ। ਤੁਸੀਂ ਕਈ ਵਾਰ ਅਜਿਹੀਆਂ ਖਬਰਾਂ ਸੁਣੀਆਂ ਪੜ੍ਹੀਆਂ ਹੋਣਗੀਆਂ ਕਿ ਬੰਦਾ ਨਕਲੀ ਪੁਲਿਸ ਵਾਲਾ ਬਣ ਗਿਆ, ਨਕਲੀ ਫੂਡ ਸਪਲਾਈ ਅਫਸਰ ਬਣ ਗਿਆ, DTO ਬਣ ਗਿਆ ਨਕਲੀ ਜੀ, ਵਰਦੀ ਪਾ ਕੇ ਖੜ੍ਹ ਗਿਆ ਜੀ, ਨਾਕਾ ਲਾ ਲਿਆ ਜੀ, ਹੈਂ, ਇਹੋ ਜਿਹੀਆਂ ਕਿੰਨੀਆਂ। ਤੁਸੀਂ ਮੰਨ ਸਕਦੇ ਹੋ ਕੋਈ ਵਿਅਕਤੀ ਨਕਲੀ ਜੱਜ ਬਣ ਕੇ ਆ ਜਾਵੇ ਤੇ ਇੱਕ ਇਹ ਵੀ ਨਹੀਂ ਗਾ ਕਿ ਇੱਕ ਦਿਨ ਦੋ ਦਿਨ ਲਈ, ਲੰਮੇ ਸਮੇਂ ਲਈ, ਤੇ ਉਹ ਤੋਂ ਬਾਅਦ ਉਹ 2000 ਤੋਂ ਵੱਧ ਬੰਦਿਆਂ ਨੂੰ ਜ਼ਮਾਨਤਾਂ ਦੇ ਜਾਵੇ ਨਕਲੀ ਜੱਜ। ਵੈਸੇ ਤਾਂ ਮੈਂ ਜਿਹਦੀ ਕਹਾਣੀ ਦੱਸਣ ਲੱਗਿਆ ਉਹ ਚੋਰ ਹੈ, ਸ਼ਾਤਰ ਚੋਰ ਹੈ, ਅਜਿਹਾ ਚੋਰ ਜਿਹਨੇ ਦੇਸ਼ ਭਰ ਦੇ ਵਿੱਚ ਚੋਰੀਆਂ ਕੀਤੀਆਂ, ਹਰਿਆਣਾ, Punjab, ਚੰਡੀਗੜ੍ਹ ਵੀ ਉਹਦੇ ਨਿਸ਼ਾਨੇ ਤੇ ਰਿਹਾ, ਤੇ ਪਰ ਉਹ ਝੱਜਰ ਦੇ ਵਿੱਚ ਜੱਜ ਬਣ ਕੇ ਚਲਾ ਗਿਆ ਸੀ। ਹੁਣ ਇਸ ਦੁਨੀਆ 'ਚ ਨਹੀਂ ਰਿਹਾ, ਉਹਦਾ ਕੇਸ ਬੰਦ ਹੋਇਆ, ਜਿੱਥੋਂ ਇਹ ਖਬਰ ਦੁਬਾਰਾ ਚਰਚਾ 'ਚ ਆਈ ਹੈ। ਧਨੀ ਰਾਮ ਨਾਂ ਦਾ ਇਹ ਵਿਅਕਤੀ ਚੰਡੀਗੜ੍ਹ 'ਚ ਕਾਰ ਚੋਰੀ ਕਰਦਾ ਤੇ ਕਾਰ ਚੋਰੀ ਦਾ ਉਹਦੇ ਉੱਪਰ ਕੇਸ ਚੱਲਦਾ, ਤੇ ਪਰ ਉਹਦੀ ਉਮਰ ਦਰਾਜ ਹੁੰਦਾ, ਇਸ ਲਈ ਉਹਨੂੰ ਜ਼ਮਾਨਤ ਮਿਲ ਜਾਂਦੀ ਹੈ ਤੇ ਜ਼ਮਾਨਤ ਤੋਂ ਬਾਅਦ ਉਹ ਮੁੜ ਕੇ ਨਹੀਂ ਆਉਂਦਾ, ਲੱਭਦਾ ਹੀ ਨਹੀਂ, ਪੇਸ਼ ਹੀ ਨਹੀਂ ਹੁੰਦਾ ਮੁੜ ਕੇ, ਹੈ ਨਾ। ਪਰ ਹੁਣ 5-6 ਮਹੀਨੇ ਪਹਿਲਾਂ 18 ਅਪ੍ਰੈਲ 2024 ਨੂੰ 86 ਸਾਲ ਦੀ ਉਮਰ 'ਚ ਉਹਦੀ ਮੌਤ ਹੋ ਜਾਂਦੀ ਹੈ। ਉਸ ਆਧਾਰ 'ਤੇ ਹੁਣ ਉਹਦਾ ਕੇਸ ਚੰਡੀਗੜ੍ਹ 'ਚ ਬੰਦ ਹੋਇਆ। ਪਰ ਇਹ ਜਨਾਬ 1970 ਦੇ ਵਿੱਚ ਝੱਜਰ ਦੇ ਵਿੱਚ ਜੱਜ ਬਣ ਕੇ ਤੈਨਾਤ ਹੋ ਗਏ। ਐਡੀਸ਼ਨਲ ਸੈਸ਼ਨ ਜੱਜ ਜਿਹੜੇ ਉੱਥੇ ਸੀਗੇ, ਉਹਨਾਂ ਦੀ ਥਾਂ ਤੇ ਨਕਲੀ ਜੱਜ ਬਣ ਕੇ ਗਿਆ ਹੈ, ਤੇ ਇਹਨੇ ਲੰਮਾ ਸਮਾਂ ਉੱਥੇ ਕਹਿੰਦੇ ਜੀ ਹੈ, ਮਤਲਬ ਕਿ ਲਗਭਗ ਇਸਨੇ ਲੰਮਾ ਲੰਮਾ ਸਮਾਂ ਉੱਥੇ 2 ਮਹੀਨੇ, 2 ਮਹੀਨੇ ਬਤੌਰ ਜੱਜ ਇਹ ਉੱਥੇ ਤੈਨਾਤ ਰਿਹਾ ਜਨਾਬ ਝੱਜਰ ਦੇ ਵਿੱਚ। ਕੀਤਾ ਕੀ, ਉੱਥੋਂ ਦੇ ਜਿਹੜੇ ਸਥਾਨਕ ਐਡੀਸ਼ਨਲ ਸੈਸ਼ਨ ਜੱਜ ਸੀਗੇ ਜਿਹੜੇ, ਉਹਨਾਂ ਦੇ ਖਿਲਾਫ ਕੋਈ ਵਿਭਾਗੀ ਜਾਂਚ ਖੁੱਲ੍ਹ ਗਈ ਤੇ ਇਸ ਸ਼ਾਤਰ ਚੋਰ ਧਨੀ ਰਾਮ ਨੂੰ ਕਹਿੰਦੇ ਉਹਦੀ ਜਾਣਕਾਰੀ ਮਿਲ ਗਈ। ਇਹਨੇ ਉਹਦੇ ਨਾਂ ਤੇ, ਜੱਜ ਦੇ ਨਾਂ ਤੇ ਚਿੱਠੀ ਭੇਜਤੀ, ਰਜਿਸਟਰਾਰ ਦੀ ਮੋਹਰ ਵੀ ਲੱਗ ਗਈ, ਦਸਤਖਤ ਵੀ ਕਰਤੇ, ਸਰਕਾਰੀ ਐਨ ਚਿੱਠੀ ਬਣਾ ਕੇ ਕਿ ਵੀ ਤੇਰੇ ਖਿਲਾਫ ਜਦੋਂ ਤੱਕ ਨਿਆਂਇਕ ਜਾਂਚ ਚੱਲਦੀ ਆ, ਵਿਭਾਗੀ ਜਾਂਚ ਚੱਲਦੀ ਆ, ਤੂੰ ਅਦਾਲਤ ਨਹੀਂ ਜਾ ਸਕਦਾ, ਤੈਨੂੰ ਛੁੱਟੀ ਤੇ ਭੇਜਿਆ ਜਾਂਦਾ। ਜੱਜ ਸਾਹਿਬ ਨੂੰ ਲੱਗਿਆ ਕਿ ਵੀ ਆਪਾਂ ਨੂੰ ਛੁੱਟੀ ਹੋ ਗਈ, ਆਪਾਂ ਅਦਾਲਤ ਜਾਣਾ ਨਹੀਂ। ਇਹ ਸਾਰੀ ਖੇਡ ਇਹਦੀ ਸੀ। ਜੱਜ ਸਾਹਿਬ ਛੁੱਟੀ ਤੇ ਚਲੇ ਗਏ ਤੇ ਉਧਰ ਅਦਾਲਤ ਦੇ ਅੰਦਰ ਵੀ ਚਿੱਠੀ ਪਹੁੰਚ ਗਈ ਧਨੀ ਰਾਮ ਦੀ ਕਿ ਵੀ ਵਿਭਾਗੀ ਜਾਂਚ ਕਰਕੇ ਜੱਜ ਸਾਹਿਬ ਦੀ ਥਾਂ ਦੇ ਉੱਤੇ ਇਹਨਾਂ ਨੂੰ ਜੱਜ ਲਾਇਆ ਜਾਂਦਾ, ਤੇ ਜਨਾਬ ਨੇ ਆ ਕੇ ਕੁਰਸੀ ਸਾਂਭ ਲਈ। ਤੇ ਕੀ ਅਪਰਾਧੀ ਕੀ ਸਿੱਧੇ ਜ਼ਮਾਨਤ ਦਰ ਜ਼ਮਾਨਤ, 2 ਮਹੀਨਿਆਂ 'ਚ ਬੰਦਾ 2000 ਤੋਂ ਵੱਧ 23-2400 ਮੁਜਰਮਾਂ ਨੂੰ ਜ਼ਮਾਨਤ ਦੇ ਕੇ ਹੋ ਗਿਆ, ਪਤਾ ਹੀ ਨਹੀਂ ਲੱਗਾ ਕਿਸੇ ਨੂੰ ਕਿਆ ਕੁਛ ਹੋ ਗਿਆ। ਅੱਜ ਉਹ ਧਨੀ ਰਾਮ ਫਿਰ ਚਰਚਾ 'ਚ ਦੁਬਾਰਾ, ਇਸ ਲਈ ਆਪਾਂ ਇਹ ਖਬਰ ਚਰਚਾ ਕਰ ਰਹੇ ਹਾਂ। ਤੁਸੀਂ ਵੇਖਦੇ ਰਹੋ global punjab tv। ਬਹੁਤ ਬਹੁਤ ਸ਼ੁਕਰੀਆ।